ਮੂਣਕ ਘੱਗਰ, ਮੂਣਕ ਘੱਗਰ ਤੇ JCB ਖੜੀ ਹੈ ਤੇ ਗੱਟੇ ਭਰਨ ਲੱਗ ਰਹੇ ਨੇ ਬਾਈ। ਮਿੱਟੀ ਬਹੁਤ ਡਿੱਗ ਰਹੀ ਹੈ। ਹਿੰਮਤੀ ਲੋਕ ਨੇ ਬਾਈ ਪੰਜਾਬ ਦੇ ਬਹੁਤ ਜ਼ਿਆਦੇ। ਨਰੇਗਾ ਵਾਲੀਆਂ ਮਾਤਾ ਲੱਗ ਰਹੀਆਂ ਨੇ, ਲੱਗ ਰਹੇ ਨੇ ਭਰਨ ਗੱਟੇ ਬਾਈ। ਗੱਟੇ ਤੇ ਗੱਟਾ ਝਾੜ ਗਏ ਪੰਜਾਬੀਆਂ ਨੇ। ਅੱਜ ਲੇਵਲ ਘਟ ਜੂ ਪਾਣੀ ਦਾ। ਦੇਵੀਗੜ੍ਹ ਵੀ ਘਟ ਗਿਆ, ਖਨੌਰੀ ਵੀ ਘਟਿਆ ਏ ਅੱਧਾ ਇੰਚ, ਉਰੇ ਵੀ ਫਰਕ ਪੈ ਜੂਗਾ। ਲੀਡਰ ਆ ਰਿਹਾ, ਸਿਮਰ ਸਿੰਘ ਮਾਨ ਜੀ ਆ ਰਹੇ ਨੇ। ਮਾਨ ਸਾਹਿਬ ਕੌਮ ਦੇ ਜਥੇਦਾਰ ਸਿਮਰ ਸਿੰਘ ਮਾਨ ਆ ਰਹੇ ਨੇ। ਲਿਫਾਫੇ ਭਰ ਕੇ ਨੇ। 2 ਇੰਚ ਰਹਿ ਰਹੇ ਜਾਣਾ ਟੁੱਟਣ ਕਣੀਆਂ ਦਾ। ਨਿਸ਼ਾਨ ਸਾਹਿਬ ਝੂਲਦੇ ਹੋਏ, ਲੰਗਰ ਚੱਲਦਾ ਹੋਇਆ ਗੁਰੂ ਦਾ। ਪੰਜਾਬ ਨਹੀਂ ਮਰਦਾ, ਜਿੰਨੀ ਮਰਜ਼ੀ ਵਾਰੀ ਮਾਰ ਲਓ। ਇਹਨੇ ਮਰਦੇ ਮਰਦੇ ਨੇ ਰਾਜ ਲੈ ਲੈਣਾ ਉਤੋਂ। ਜਿੰਨੀ ਮਰਜ਼ੀ ਵਾਰੀ ਮਾਰ ਲਓ, ਇਹ ਨਹੀਂ ਮਰਦਾ। ਚੱਲਦਾ ਹੋਇਆ ਗੁਰੂ ਦਾ ਲੰਗਰ। ਪਾਣੀ ਦਾ ਲੰਗਰ, ਪ੍ਰਸ਼ਾਦੇ ਦਾ ਲੰਗਰ, ਚਾਹ ਖੁੱਲ੍ਹੀ ਵਰਤ ਰਹੀ ਹੈ ਬਾਈ। ਟਰਾਲੀਆਂ ਭਰ ਭਰ ਕੇ ਲਿਆ ਰਹੀਆਂ ਨੇ ਪੰਜਾਬੀਆਂ ਨੇ। ਜੂਨੀਅਰ ਝੰਡੇ ਝੂਲਦੇ ਹੋਏ, ਪ੍ਰਸ਼ਾਸਨ ਵੀ ਫੁੱਲ ਲੱਗ ਰਿਹਾ।